ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਅੱਜ ਦੀ ਵੀਡੀਓ ਹੈਗੀ ਹੈ ਜਿੱਦਾਂ ਕੋਈ ਕੰਮ ਵਾਲੀ ਨਹੀਂ ਹੈਗੀ, ਇੱਕ ਨੋਰਮਲ ਇਨਫੋਰਮੇਸ਼ਨ ਸ਼ੇਅਰ ਕਰਨੀ ਹੈ ਜਿੱਦਾਂ। ਤੇ ਜਿਹੜੇ ਬੰਦੇ ਇੰਡੀਆ ਤੋਂ ਆਉਂਦੇ ਆ ਜਾਂ ਜਿਹੜੇ ਬੰਦੇ ਇੱਥੇ ਆ, ਠੀਕ ਹੈ ਜੀ, ਜਦੋਂ ਤੁਸੀਂ ਇੰਡੀਆ ਤੋਂ ਆਉਂਦੇ ਆ ਤਾਂ ਜਿਹੜੇ ਬੰਦੇ ਥਰੂ ਤੁਸੀਂ ਆਉਂਦੇ ਆ ਉਹਦੇ ਨਾਲ ਗੱਲ ਕਰਕੇ ਆਇਆ ਕਰੋ ਰਿਹਾਇਸ਼ ਦੀ, ਕੰਮ ਦੀ ਜਾਂ ਪੇਪਰ ਬਦਲਾਉਣ ਦੀ, ਠੀਕ ਹੈ ਜੀ। ਕਿਉਂਕਿ ਇੱਥੇ ਕੀ ਹੁੰਦਾ, ਅਸੀਂ ਸੁਣਦੇ ਵੀ ਹਾਂ ਅਤੇ ਦੇਖਦੇ ਵੀ ਹਾਂ, ਠੀਕ ਹੈ, ਬਹੁਤ ਮੁੰਡੇ ਇੱਦਾਂ ਦੇ ਆ ਜਿਹੜੇ ਸਿਰਫ ਐਂਟਰੀ ਦੀ ਗੱਲ ਕਰਕੇ ਆਉਂਦੇ। ਅਤੇ ਮੇਰਾ ਵੀਰ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਐਂਟਰੀ 'ਤੇ ਨਾ ਆਇਆ ਕਰੋ ਮੇਰਾ ਵੀਰ ਇੱਥੇ, ਠੀਕ ਹੈ ਜੀ। ਤੋਂ ਬੰਦੇ ਇੱਦਾਂ ਦੇ ਬੈਠੇ ਆ ਪੱਕੇ, ਜਿਨ੍ਹਾਂ ਦਾ ਕੰਮ ਛੁੱਟ ਗਿਆ ਜਾਂ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ, ਠੀਕ ਹੈ ਜੀ। ਤੁਸੀਂ ਆਪ ਸੋਚੋ ਫਿਰ ਕੱਚੇ ਬੰਦੇ ਨੂੰ ਕਿੱਥੇ ਕੰਮ ਮਿਲ ਜੂਗਾ। ਬੰਦੇ ਜਹਾਜ਼ ਭਰ ਭਰ ਆਈ ਜਾਂਦੇ ਨੇ ਅਤੇ ਅੱਗੇ ਕੋਈ ਹੀਲਾ ਹੋ ਨਹੀਂ ਰਿਹਾ। ਇਸ ਕਰਕੇ ਜਿਹੜੇ ਤੁਸੀਂ ਆਉਂਦੇ ਹੁੰਦੇ ਮੇਰਾ ਵੀਰ, ਜਿਹੜਾ ਵੀ ਬੰਦਾ, ਠੀਕ ਹੈ ਜੀ, ਅਤੇ ਉਹ ਇੰਡੀਆ ਤੋਂ ਹੀ ਆਪਣੀ ਗੱਲਬਾਤ ਕਰਕੇ ਆਇਆ ਕਰੋ। ਅਤੇ ਦੂਜੀ ਗੱਲ, ਇੱਥੇ ਜੋ ਤੁਸੀਂ italy ਆਉਂਦੇ ਹੋ, ਤੁਹਾਨੂੰ ਮਾਲਕ ਹੀ ਸੋਜੋਰਨੋ ਦਵਾ ਸਕਦਾ, ਠੀਕ ਹੈ ਜੀ। ਤੁਸੀਂ ਬਾਅਦ 'ਚੋਂ ਕਹਿ ਦਿੰਦੇ ਵੀ ਮੰਨ ਲਓ ਵੀ ਸਾਨੂੰ ਸੋਜੋਰਨੋ ਨਹੀਂ ਦਵਾਈ ਜਾਂ ਕੋਈ ਹੋਰ ਪਾਸੋਂ ਕੋਈ ਜੁਗਾੜ ਲਾ ਕੇ, ਨਹੀਂ, ਤੁਹਾਨੂੰ ਪਹਿਲੀ ਸੋਜੋਰਨੋ ਮਾਲਕ ਹੀ ਦਵਾ ਸਕਦਾ, ਠੀਕ ਹੈ ਜੀ। ਅਤੇ ਦੂਜੀ ਗੱਲ ਇੱਕ ਹੋਰ ਸ਼ੇਅਰ ਕਰਨੀ ਤੁਹਾਡੇ ਨਾਲ ਛੋਟੀ ਜਿਹੀ ਇਨਫੋਰਮੇਸ਼ਨ। ਜਿੱਦਾਂ ਵੀਰ ਆ ਜਾਂਦੇ ਆਪਾਂ ਇੰਡੀਆ ਤੋਂ, ਅਸੀਂ ਵੀ ਜਦੋਂ ਆਏ ਸੀ ਹੈ ਨਾ, ਅਸੀਂ ਵੀ ਸਾਈਕਲਾਂ 'ਤੇ ਗਏ ਕੰਮ। ਅਤੇ ਜਦੋਂ ਸਾਈਕਲਾਂ 'ਤੇ ਆਪਾਂ ਕੰਮ ਜਾਂਦੇ ਹਾਂ, ਦੂਰ ਜਾਂਦੇ, ਨੇੜੇ ਜਾਂਦੇ, ਕਿਤੇ ਵੀ ਹੈ ਨਾ, ਤਾਂ ਮੇਰਾ ਵੀਰ ਸੇਫਟੀ ਦਾ ਧਿਆਨ ਰੱਖਿਆ ਕਰੋ। ਹਰੀ ਜਿਹੀ ਜਾਕਟ ਜਾਂ ਸੰਗਤਰੀ ਜਿਹੜੇ ਵੀ ਰੰਗ ਦੀ, ਪੇਤੋਰੀਨੀ ਕਹਿ ਦਿੰਦੇ ਉਹਨੀ ਆ ਹੈ ਨਾ, ਜਾਂ ਜੀਵੋਤੋ ਕਹਿ ਦਿੰਦੇ, ਜਾਕਟ ਜੀ ਹੈ ਨਾ। ਅਤੇ ਮੇਰਾ ਵੀਰ ਉਹ ਗੱਲ ਦਾ ਰਿਫਲੈਕਟਰ ਜਿਹੀ ਹੁੰਦੀ ਜਿਹੜੀ ਉਹ ਨਾ, ਉਹ ਧਿਆਨ ਰੱਖਿਆ ਕਰੋ। ਕੱਲ੍ਹ ਨੂੰ ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਹੁੰਦਾ ਜਾਂ ਸੱਟ ਫੇਟ ਵੱਜਦੀ ਕਿਸੇ ਦੇ, ਤਾਂ ਤੁਹਾਨੂੰ ਕਲੇਮ ਮਿਲ ਸਕਦਾ। ਜੇ ਤੁਸੀਂ ਨਹੀਂ ਪਾਈ ਵੀ ਤੁਹਾਨੂੰ ਕੋਈ ਕਲੇਮ ਨਹੀਂ ਮਿਲਣਾ, ਹੈ ਨਾ। ਅਤੇ ਇਹ ਵੀਡੀਓ ਸ਼ੇਅਰ ਕਰਿਓ ਜੇ ਚੰਗੀ ਲੱਗੀ ਇਨਫੋਰਮੇਸ਼ਨ। ਹੋਰ ਇੱਦਾਂ ਦੀ ਕੋਈ ਵੀ ਵੀਡੀਓ ਲਈ ਜਾਂ ਕੋਈ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ। ਜਿਹੜੇ ਬੰਦੇ ਚੈਨਲ ਪਰ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।